ਗਾਇਜ਼, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਚੰਗੇ ਹੋਵੋਗੇ। ਤੇ ਗਾਇਜ਼, ਪੂਰੀ ਗੱਲ ਸੁਣ ਕੇ ਜਾਇਓ। ਅਸੀਂ ਬਹੁਤ ਜ਼ਿਆਦਾ ਕਨਫਿਊਜ਼ ਆ ਇਸ ਚੀਜ਼ ਨੂੰ ਲੈ ਕੇ। ਤੇ ਪਹਿਲਾਂ ਨਾ ਪੂਰੀ ਗੱਲ ਸੁਣ ਲਿਓ, ਉਸ ਤੋਂ ਬਾਅਦ ਫਿਰ ਤੁਸੀਂ ਕਹਿਓ।
ਤੇ ਗਾਇਸ, ਪਹਿਲਾਂ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਫਿਰ ਸਾਡੀ ਵੀਡੀਓ ਪੂਰੀ ਲਾਸਟ ਤੱਕ ਦੇਖੋ, ਅਸੀਂ ਕੀ ਕਹਿ ਰਹੇ ਹਾਂ।
ਠੀਕ ਆ, ਤੇ ਪੂਰੀ ਗੱਲ ਸੁਣ ਲਿਓ ਪਹਿਲਾਂ। ਗਾਇਜ਼, ਦੇਖੋ ਜੀ, ਹੁਣ ਸਾਨੂੰ ਇਹ ਸਮਝ ਨਹੀਂ ਆ ਰਹੀ ਕਿ ਅਸੀਂ ਯਾਰ ਕੀ ਕਰੀਏ ਕਿ ਕੀ ਨਾ ਕਰੀਏ। ਹੁਣ ਪਹਿਲੀ ਚੀਜ਼ ਤਾਂ ਗਾਇਜ਼ ਇਹ ਕਿ ਅਗਲੇ ਮਹੀਨੇ ਮੰਮੀ ਦੀ ਬਰਸੀ ਹੈ, ਮਤਲਬ ਕਿ ਮੰਮੀ ਨੂੰ ਸਾਲ ਹੋ ਜਾਣਾ ਜੀ, ਉਹਨਾਂ ਨੂੰ ਮਤਲਬ ਕਿ ਖਤਮ ਹੋਏ ਨੂੰ, ਐਕਸਪਾਇਰ ਹੋਏ ਨੂੰ ਸਾਲ ਹੋ ਜਾਣਾ ਜੀ। ਤੇ ਉਸ ਤੋਂ ਬਾਅਦ ਇਹ ਕਿ ਹੁਣ ਇੱਕ ਵਿਆਹ ਵੀ ਆ ਜੀ ਆਇਆ ਹੋਇਆ। ਉਹ ਵਿਆਹ ਹੈਗਾ ਜੀ ਦਿੱਲੀ, ਸਾਡੀ ਭੂਆ ਰਹਿੰਦੀ ਹੈ, ਉਹਨਾਂ ਦੀ ਕੁੜੀ ਦਾ ਵਿਆਹ ਵਾ। ਹੁਣ ਮੰਮੀ ਦੀ ਬਰਸੀ ਆ ਰਹੀ ਹੈ ਜੀ, ਕਦੋਂ ਦੀ ਹੈ?
15।
ਦੀਦੀ ਨੇ ਕਿਹੜੀ ਤਰੀਕ ਦੱਸੀ ਸੀ?
15।
15 ਦੇ ਕੋਲ ਜੀ ਮੰਮੀ ਦੀ ਬਰਸੀ ਆ, ਮਤਲਬ ਕਿ ਜਿਹੜੀ 15 ਫਰਵਰੀ ਨੂੰ ਅਸੀਂ ਮੰਮੀ ਦੀ ਬਰਸੀ ਕਰਨੀ ਹੈ। ਹੁਣ ਜਿਹੜੇ ਉਹ ਦਿੱਲੀ ਵਾਲੇ ਭੂਆ ਹੋਰਾਂ ਨੇ, ਉਹਨਾਂ ਦਾ ਵਿਆਹ ਆ ਗਿਆ ਜੀ। ਹੁਣ ਉਹਨਾਂ ਦਾ ਵਿਆਹ ਜੀ ਹੈਗਾ ਜੀ 18 ਦਾ, ਠੀਕ ਆ। ਹੁਣ ਉਹ ਭੂਆ ਹੋਰੀ ਸਾਨੂੰ ਕਹਿੰਦੇ ਨੇ ਕਿ ਤੁਸੀਂ 16 ਤੱਕ ਜੇ ਤਾਂ ਘਰੇ ਆ ਜਾਓਗੇ, ਫਿਰ ਤਾਂ ਅਸੀਂ ਘਰੇ ਮਿਲਾਂਗੇ, ਨਹੀਂ ਤਾਂ ਫਿਰ ਅਸੀਂ ਇੱਧਰ ਉੱਧਰ ਹੋ ਜਾਵਾਂਗੇ, ਫਿਰ ਤੁਹਾਨੂੰ ਉੱਥੇ ਮਿਲਾਂਗੇ ਮੌਕੇ ਤੇ। ਹੁਣ ਸਾਨੂੰ ਇਹ ਚੀਜ਼ ਨਹੀਂ ਸਮਝ ਆ ਰਹੀ ਕਿ 15 ਨੂੰ ਹੁਣ ਦੇਖੋ ਦੀਦੀ ਨੇ ਵੀ ਆਣਾ, 15 ਨੂੰ ਬਰਸੀ ਆ, ਉਸ ਤੋਂ ਪਹਿਲਾਂ ਪਹਿਲਾਂ ਦੀਦੀ ਨੇ ਵੀ ਆ ਜਾਣਾ ਵਾ। ਜਿਹੜੇ ਮੇਰੇ ਦੀਦੀ ਰਹਿੰਦੇ ਨੇ ਸ਼ਿਮਲੇ ਵਿੱਚ, ਉਹਨਾਂ ਨੇ ਆ ਜਾਣਾ, ਉਹਨਾਂ ਨੇ ਆਣਾ ਕਿਉਂਕਿ ਉਹੀ ਕਹਿੰਦੇ ਸੀ ਕਿ ਅਸੀਂ ਆ ਗਏ, ਮਤਲਬ ਕਿ ਆਪ ਹੀ ਜੋ ਵੀ ਕੁਝ ਕਰਨਾ ਉਹਨਾਂ ਨੇ ਕਰਨਾ, ਕਿਉਂਕਿ ਦੇਖੋ ਜੀ, ਸਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੈਗਾ ਕਿ ਬਰਸੀ ਕਿਵੇਂ ਹੁੰਦੀ ਹੈ, ਕਿਵੇਂ ਨਹੀਂ ਹੁੰਦੀ, ਕੀ ਚੀਜ਼ ਹੁੰਦੀ, ਕਿਉਂਕਿ ਅਸੀਂ ਇਹ ਚੀਜ਼ ਨਾ ਕਦੀ ਕੀਤੀ ਹੈ, ਨਾ ਸਾਨੂੰ ਪਤਾ। ਹੁਣ ਉਸ ਤੋਂ ਬਾਅਦ ਇਹ ਹੈ ਕਿ ਹੁਣ ਉਹ ਕਹਿੰਦੇ ਵਿਆਹ ਤੇ ਵੀ ਜਾਣਾ ਵਾ, ਉਹ ਕਹਿੰਦੇ ਵਿਆਹ ਤੇ ਵੀ ਜਾਣਾ ਜ਼ਰੂਰੀ ਆ। ਇੱਕ ਜਿਹੜੀ ਭੂਆ ਸਾਡੇ ਇੱਥੇ ਲਾਗੇ ਰਹਿੰਦੀ ਆ, ਉਹ ਵੀ ਜਾਊਗੀ। ਹੁਣ ਇਹ ਨਹੀਂ ਸਮਝ ਆ ਰਹੀ ਕਿ ਅਸੀਂ ਹੁਣ ਵਿਆਹ ਤੇ ਜਾਈਏ ਕਿ ਮੰਮੀ ਦੀ ਬਰਸੀ ਕਰੀਏ। ਹੁਣ ਜੇ ਮੰਮੀ ਦੀ ਬਰਸੀ ਕਰਨੀ ਹੈ, ਦੂਸਰੀ ਗੱਲ ਇਹ ਕਿ ਦੀਦੀ ਨੇ ਵੀ ਆਣਾ ਵਾ, ਹੁਣ ਵਿਆਹ ਵੀ ਆ। ਹੁਣ ਇਹਦੇ ਵਿੱਚ ਨਾ ਅਸੀਂ ਕਨਫਿਊਜ਼ ਹਾਂ ਥੋੜ੍ਹੇ ਜਿਹੇ ਕਿ ਕੀ ਕਰੀਏ, ਕੀ ਨਾ ਕਰੀਏ। ਤੇ ਦੂਸਰੀ ਵੱਡੀ ਗੱਲ ਜੀ ਇਹ
ਕਿ ਸਾਡਾ ਹੱਥ ਵੀ ਤੰਗ ਆ ਨਾਲ।
ਨਾਲ ਹੱਥ ਵੀ ਤੰਗ ਆ। ਤੁਹਾਨੂੰ ਪਤਾ ਹੀ ਹੈ ਸਾਡੀ ਸਿਚੁਏਸ਼ਨ ਕਿਹੋ ਜਿਹੀ ਹੈ, ਤੁਹਾਡੇ ਤੋਂ ਕੁਝ ਲੁਕਿਆ ਤਾਂ ਹੈ ਨਹੀਂਗਾ, ਤੁਸੀਂ ਫੈਮਿਲੀ ਹੋ ਸਾਡੀ, ਤੁਹਾਨੂੰ ਪਤਾ ਹੀ ਹੈ ਸਭ ਕੁਝ, ਠੀਕ ਆ ਜੀ। ਹੁਣ ਉਸ ਤੋਂ ਬਾਅਦ ਹੁਣ ਉਹ ਕਹਿੰਦੇ ਵਿਆਹ ਤੇ ਵੀ ਜਾਣਾ ਜ਼ਰੂਰੀ ਆ, ਇੱਧਰ ਮੰਮੀ ਦੀ ਬਰਸੀ ਕਰਨੀ ਆ ਤੇ ਹੱਥ ਵੀ ਤੰਗ ਆ। ਹੁਣ ਜੇ ਅਸੀਂ ਕਹੀਏ ਕਿ ਮੈਂ, ਜੋਤੀ ਸੋਚਦੀ ਸੀਗੀ ਕਿ ਚੱਲ ਨਹੀਂ ਆ, ਡੈਡੀ ਨੂੰ ਭੇਜ ਦਾਂਗੇ ਉੱਥੇ। ਹੁਣ ਡੈਡੀ ਇਕੱਲੇ ਛੱਡ ਕੇ ਸਾਨੂੰ ਜਾਂਦੇ ਨਹੀਂਗੇ। ਉਹ ਕਹਿੰਦੇ ਕਿ ਮੈਂ ਇਕੱਲੇ ਛੱਡ ਕੇ ਜਾਣਾ ਨਹੀਂ, ਕਿਉਂਕਿ ਉਹਨਾਂ ਨੂੰ ਇਹ ਹੈ ਕਿ ਦੇਖੋ ਜੀ, ਮੈਂ ਰੋਜ਼ ਮਤਲਬ ਕਿ ਚਲੋ ਚਾਹੇ 20 ਲੈ ਕੇ ਆਣ, 30 ਲੈ ਕੇ ਆਣ, 50 ਲੈ ਕੇ ਆਣ, 60 ਲੈ ਕੇ ਆਣ, ਉਹਨਾਂ ਨੂੰ ਇਹ ਹੈ ਕਿ ਜੇ ਮੈਂ ਰੋਜ਼ ਜਾਂਦਾ, ਚਲ ਕੁਛ ਨਾ ਕੁਛ ਤਾਂ ਆ ਹੀ ਜਾਂਦੇ ਨੇ, ਕੁਛ ਨਾ ਕੁਛ ਤਾਂ ਮਿਲ ਹੀ ਜਾਂਦੇ ਆ। ਜੇ ਮੈਂ ਇੱਥੋਂ ਵਿਆਹ ਤੇ ਚਲਾ ਗਿਆ ਹੈਂ, ਤੇ ਉਸ ਤੋਂ ਬਾਅਦ ਫਿਰ ਇਹ ਆਪਣਾ ਜਿਹੜਾ ਡੇਲੀ ਸਾਡੀ ਰੋਜ਼ ਸਬਜ਼ੀ, ਰੋਟੀ, ਦਾਲ ਪਾਣੀ ਇਹ ਆਂਦਾ, ਇਹ ਕਿੱਥੋਂ ਆਊਗਾ?
ਉਹਨਾਂ ਨੂੰ ਇਹ ਵੀ ਟੈਨਸ਼ਨ ਆ। ਹੁਣ ਇਹ ਚੀਜ਼ ਨਾ ਗਾਇਜ਼ ਸਾਨੂੰ ਨਾ ਥੋੜ੍ਹਾ ਸਮਝ ਨਹੀਂ ਆ ਰਹੀ ਹੈ, ਸਾਨੂੰ ਕੁਛ ਸੁਜੈਸਟ ਕਰੋ ਕਿ ਕੀ ਕਰੀਏ ਯਾਰ, ਕਿ ਹੁਣ ਬਰਸੀ ਵੀ ਕਿ ਸਾਡੇ ਦੋਨੋਂ ਹੀ ਕੰਮ, ਹੁਣ ਦੋਨੋਂ ਕੰਮ ਤਾਂ ਚੱਲ ਹੋ ਜੇ ਤਾਂ ਵਧੀਆ।
ਸਾਡੇ ਦੋਨੋਂ ਕੰਮ ਹੋ ਜਾਏ।
ਹੁਣ ਸਾਡੀ ਬਰਸੀ ਵੀ ਬਹੁਤ ਜ਼ਰੂਰੀ ਆ, ਹੁਣ ਉਹ ਕਹਿੰਦੇ ਕਿ ਵਿਆਹ ਤੇ ਵੀ ਆਉਣਾ ਜ਼ਰੂਰੀ ਹੈ। ਹੁਣ ਦੱਸੋ ਜੀ, ਸਾਨੂੰ ਇਹ ਚੀਜ਼ ਬਾਰੇ ਨਾ ਸਾਨੂੰ ਰਾਏ ਦਿਓ, ਕਿਉਂਕਿ ਅਸੀਂ ਬਹੁਤ ਜ਼ਿਆਦਾ ਕਨਫਿਊਜ਼ ਆ।
ਤੇ ਗਾਇਸ, ਅੱਜ ਮੈਂ ਬਣਾ ਰਹੀ ਹਾਂ ਸਬਜ਼ੀ ਮੂਲੀ ਦੇ ਪੱਤੇ ਤੇ ਆਲੂ ਦੀ, ਤੇ ਨਾਲ ਵਿੱਚ ਮੂਲੀ ਵੀ ਪਾਈ ਹੋਈ ਆ।
ਆਲੂ ਦੇ ਪੱਤੇ, ਚਲੋ ਮੂਲੀ ਹੋ ਗਈ, ਚਲ ਡੰਗ ਸਾਰ ਲਈ। ਕੱਲ੍ਹ ਜਿਹੜੇ ਪੱਤੇ ਸੀਗੇ ਉਹ ਪੱਤੇ ਨਾਲ ਡੰਗ ਸਾਰ ਲਿਆ ਸੀਗਾ। ਤੇ ਗਾਇਜ਼, ਇਸ ਚੀਜ਼ ਬਾਰੇ ਸਾਡੀ ਹੈਲਪ ਜ਼ਰੂਰ ਕਰਿਓ, ਸਾਨੂੰ ਦੱਸਿਓ ਜ਼ਰੂਰ, ਕਿਉਂਕਿ ਅਸੀਂ ਨਾ ਬਹੁਤ ਜ਼ਿਆਦਾ ਕਨਫਿਊਜ਼ ਆ। ਠੀਕ ਆ, ਤੇ ਗਾਇਜ਼, ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ, like, comment, share, channel subscribe ਕਰ ਦਿਓ। ਮਿਲਦੇ ਹਾਂ ਕਿਤੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।